ਦੋ ਸੌ ਦੀ ਕਿੰਨੇ ਕੁ ਦਿਨ ਹੋ ਗਏ ਨੂੰ ਬੰਨ ਪਈ ਨੂੰ?
ਇਹ ਪਰਸੋਂ ਦਾ।
ਤੇ ਸੂਈ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਨਹੀਂ, ਸੂਣ ਵਾਲੀ ਆ ਜੀ।
ਕਿੰਨੇ ਟਾਈਮ ਦੀ ਗੱਭਣ ਹੈ?
ਇਹ ਅੱਠ ਮਹੀਨਿਆਂ ਦੀ ਆ।
ਠੀਕ ਹੈ, ਯਾਨੀ ਦੋ ਜਾਨਾਂ ਹੈ ਫਿਰ।
ਹਾਂ।
ਲਓ ਵੀ ਤੀਜਾ ਕੇਸ ਅੱਜ ਮਿੱਤਰਾ, ਤੇ ਦੋ ਹੀ ਇਹ ਹੈ।
ਇਹਨੂੰ ਕੋਈ ਨੌਵਾਂ ਮਹੀਨਾ ਲੱਗਾ ਆ, ਪੰਜ ਸੱਤ ਦਿਨ ਉੱਪਰ ਹੋਊਗਾ।
ਅੱਛਾ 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 ਅੱਛਾ, ਠੀਕ ਹੈ, ਚਲੋ ਮਹਾਰਾਜ ਸੁੱਖ ਰੱਖੇ।
ਕ੍ਰਿਸ਼ਨ ਆਓ ਪੈ।
ਰੇਮਨ ਪੂਰਾ ਸਟੱਕ ਹੈ ਹਨਾ। ਠੀਕ ਹੈ ਜੀ, ਖੋਲਦੇ ਆ ਬੰਨ ਫਿਰ ਇਹਦਾ ਵੀ, ਮਹਾਰਾਜ ਸੁੱਖ ਰੱਖੇ।
ਉਹ ਬੰਦਾ ਆਇਆ ਨਹੀਂ ਮਸਾਲਾ ਦੇਣ, ਪੰਜ ਛੇ ਮਹੀਨੇ ਹੋ ਚੱਲੇ।
ਹੂੰ ਹੂੰ ਹੂੰ
ਮੈਂ ਕੱਲ੍ਹ ਇਹਨੂੰ ਕਹਤਾ, ਮੈਂ ਕਿਹਾ ਤੂੜੀ ਜੰਮੀ ਆ, ਮਾੜਾ ਮੋਟਾ ਹੱਥ ਉੱਤ ਪਾ ਲਈਦਾ ਆ।
ਥੱਲੇ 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 ਉੱਥੋਂ ਆ ਜਾਊਗਾ, ਨਹੀਂ ਤਾਂ ਉੱਥੋਂ ਆ ਜਾਊਗਾ, ਇਹ ਤਾਂ ਨੂੰ ਚੱਕ ਲੈਣੇ। ਜੰਮੇ ਬਾਹਰ ਸਮਾਨ ਫਿਰ ਇੱਥੋਂ ਲਈ
ਮਾਲ ਜੰਮਿਆ।
ਇੱਕਦਮ ਤੀਨ ਨਾ ਖੜੀ ਕਰੀ ਜਾਂਦੀ ਹੈ।
ਲਿਆ ਛੋਟੀ। ਮੈਂ ਕਹਿੰਦਾ ਮੈਂ ਮੂੰਹ ਕੱਟਿਆ
ਮੈਂ ਮੂੰਹ ਤੋਂ ਕਰ ਜਾਣਾ। ਲੈ ਵੀ ਨਿਰਵੈ ਹੋਣ ਲੱਗ ਪਿਆ। ਇਹ ਤਾਂ ਜਾਮ ਹੁੰਦਾ, ਕੋਈ ਨਾ ਕੋਈ ਚੀਜ਼ ਹੈ ਅੰਦਰ ਬਾਈ। ਨਹੀਂ ਇੱਕਦਮ ਭਾਜੀ ਮਾੜਾ ਜਿਹਾ ਫੇਰ ਲਾ ਕੇ ਤੇ ਛੱਡੋ ਜਰਾ।
ਲਾਇਆ ਫੋਨ।
ਬੜਾ ਰੰਗ ਹੈ ਜਿਹੜਾ ਹੁੰਦਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਬਸ ਫੇਰ ਹਾਂ ਕੁਛ ਨਾ ਕੁਛ ਆਉਂਦਾ ਮੂਹਰੇ।
ਕੁਛ ਨਹੀਂ ਡਾਕਟਰ, ਤੂੜੀ ਜੰਮੀ ਆ, ਤੂੜੀ ਇਹਨੇ ਪਾਤੀ ਮਿੱਟੀ ਵਾਲੀ, ਮੈਨੂੰ ਪਤਾ ਹਨਾ।
ਉਹ ਨਹੀਂ ਵੀਰੇ, ਮੈਨੂੰ ਬਹੁਤ ਸਾਲ ਹੋ ਗਏ, ਮੈਂ ਕਿਹੜਾ ਪਹਿਲੀ ਵਾਰੀ ਕਰ ਰਿਹਾ।
ਹੋ ਸਕਦਾ ਤੇ ਚੜੀਏ
ਯਕਦਮ ਬੰਦ ਹੁੰਦਾ ਨਰਵੈ, ਨਹੀਂ ਤਾਂ ਹੌਲੀ ਹੌਲੀ ਬੰਦ ਹੋਵੇ, ਕੋਈ ਚੀਜ਼ ਨਾ ਹੋਵੇ ਤਾਂ ਫਿਰ।
ਹਾਂ।
ਇੱਧਰਲੇ ਬੰਨੇ ਦੀ ਆ ਕੇ ਨਹੀਂ ਇੱਥੋਂ।
ਕਮਰ ਦੱਬਾਂ ਇਹਦਾ ਮਾੜਾ ਮੋਟਾ ਹਲਾਵਾਂ।
ਨਹੀਂ ਨਹੀਂ, ਕਮਰ ਦਾ ਕੋਈ ਯੋਗਦਾਨ ਨਹੀਂ ਕਮਰ ਦਾ।
ਕਰਦੇ ਬੰਦ।
ਓਹੋ, ਪਹਿਲਾਂ ਬੰਦ ਕਰਾ ਕੇ ਭਾਜੀ ਯਾਰ ਫਿਰ ਕੱਢਣਾ ਇਹ ਹਿਸਾਬ ਨਾਲ ਤਾਂ ਮੈਂ।
ਹੁਣ ਪ੍ਰੈਸ਼ਰ ਬੈਕ ਮਾਰਿਆ।
ਬਸ ਭਾਜੀ, ਬਹੁਤ ਹੈ ਤਾਂ। ਲਓ ਜੀ, ਸਟਮਕ ਹੋ ਗਿਆ ਬਿਲਕੁਲ ਸੌਫਟ ਤੇ ਖਾਲੀ। ਹੁਣ ਇਹਦੇ ਆਪਾਂ ਲਾਉਣੀ ਆ ਥੋੜੀ ਜਿਹੀ ਦਵਾਈ, ਆਰ ਐਲ ਲਾਉਣੀ ਹੈ ਪੰਜ ਸੱਤ ਲੀਟਰ ਤੇ ਮੈਟਰੋਨਿਡਾਜ਼ੋਲ ਲਾਉਣੀ ਹੈ। ਠੀਕ ਹੈ ਜੀ।